ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਐਜੂਕੇਟਰ ਚੈਨਲ ਤੇ। ਜਿਹੜੇ ਸਟੂਡੈਂਟਸ ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਹੇ ਆ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਲੇਟੈਸਟ ਵੀਡੀਓ ਦਾ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ। ਤਾਂ ਅੱਜ ਦਾ ਲੇਟੈਸਟ ਅਪਡੇਟ ਹੈ ਜੀ ਵੇਸਟ ਰਿਸੋਰਸ ਮੈਨੇਜਮੈਂਟ ਭਰਤੀ। ਠੀਕ ਹੈ ਜੀ, ਜਿਹਦੇ ਵਿੱਚ Fitter ਦੀਆਂ ਪੋਸਟਾਂ ਨੇ, Electrician ਦੀਆਂ ਪੋਸਟਾਂ ਨੇ, Welder ਦੀਆਂ ਨੇ, Turner ਦੀਆਂ ਨੇ ਐਂਡ Operator ਦੀਆਂ ਵੈਕੈਂਸੀ ਨੇ। ਟੋਟਲ 25 ਵੈਕੈਂਸੀਜ਼ ਹੈ। ਯੋਗਤਾ ਇਹਦੇ ਲਈ ਜੇਕਰ ਤੁਹਾਡੀ ITI ਕੀਤੀ ਹੋਈ ਹੈ, ਐਲੀਜੀਬਲ ਹੋ। ਸੈਲਰੀ 30,000 ਰੁਪਏ ਤੱਕ ਰਹੇਗੀ ਤੁਹਾਡੀ। ਠੀਕ ਹੈ ਜੀ। ਕੋਈ ਪੇਪਰ ਨਹੀਂ, ਕੋਈ ਫੀਸ ਨਹੀਂ, ਸਿੱਧੀ ਭਰਤੀ ਹੈ। ਠੀਕ ਹੈ। ਤਾਂ ਇਹਨਾਂ ਵੈਕੈਂਸੀਜ਼ ਦੇ ਲਈ ਕਿੱਥੇ ਪਲੇਸਮੈਂਟ ਕੈਂਪ ਲੱਗ ਰਿਹਾ ਹੈ, ਠੀਕ ਹੈ, ਕਿੱਥੇ ਵੈਕੈਂਸੀਜ਼ ਆਈਆਂ ਨੇ, ਕਿਵੇਂ ਅਪਲਾਈ ਕਰਨਾ, ਸਾਰਾ ਪ੍ਰੋਸੈਸ ਗੱਲ ਕਰਦੇ ਹਾਂ। ਚੱਲਦੇ ਹਾਂ ਨੋਟੀਫਿਕੇਸ਼ਨ ਤੇ। ਹਾਂਜੀ, ਤਾਂ ਇਹ ਜਿਹੜਾ ਪਲੇਸਮੈਂਟ ਕੈਂਪ ਲੱਗ ਰਿਹਾ ਹੈ, ਇਹ ਲੱਗ ਰਿਹਾ ਜ਼ਿਲ੍ਹਾ ਰੋਜ਼ਗਾਰ ਤੇ ਕਾਰੋਬਾਰ ਬਿਊਰੋ ਸੁਵਿਧਾ ਕੇਂਦਰ ਦੇ ਉੱਪਰ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ, ਮਾਨਸਾ ਦੇ ਵਿੱਚ। ਠੀਕ ਹੈ ਜੀ। ਡੇਟ ਹੈਗੀ ਆ 12 ਜੂਨ 2025, ਦਿਨ ਹੈਗਾ ਵੀਰਵਾਰ ਤੇ ਸਮਾਂ ਰਹੇਗਾ 10:30 ਵਜੇ। ਸਵੇਰੇ 10:30 ਵਜੇ ਦੇ ਟਾਈਮ ਹੈਗਾ, ਤਾਂ it means 10 ਵਜੇ ਤੁਸੀਂ ਉੱਥੇ ਹੋਣੇ ਚਾਹੀਦੇ ਹੋ। ਠੀਕ ਹੈ। ਜਦੋਂ ਤੁਸੀਂ ਇੰਟਰਵਿਊ ਤੇ ਜਾਓਗੇ, ਡਾਇਰੈਕਟ ਇੰਟਰਵਿਊ ਹੋਏਗਾ ਇੱਥੇ ਤੁਹਾਡਾ, ਜਿਹਦੇ ਲਈ ਤੁਸੀਂ ਅਪਲਾਈ ਕਰਨਾ। ਤੁਹਾਡੇ ਕੋਲ ਆਪਣਾ RESUME, ਤੁਹਾਡੀ ਵਿੱਦਿਅਕ ਯੋਗਤਾ, ਜਿੰਨੇ ਵੀ ਦਸਤਾਵੇਜ਼ ਹੈਗੇ, DMC ਹੈਗੇ ਆ, ਠੀਕ ਹੈ ਜੀ, ਤੁਹਾਡਾ ਕਾਸਟ ਸਰਟੀਫਿਕੇਟ, ਜਾਤੀ ਸਰਟੀਫਿਕੇਟ, SC, BC, OBC ਜੋ ਵੀ ਹੈ, ਠੀਕ ਹੈ, ਤੁਹਾਡੇ ਕੋਲ ਹੋਣਾ ਲਾਜ਼ਮੀ ਹੈ। ਠੀਕ ਹੈ। ਤੇ ਕਹਿੰਦੇ ਸਰੀਰਕ ਤੌਰ ਤੇ ਜਿਹੜਾ ਕੈਂਡੀਡੇਟ ਆ ਉਹ ਫਿੱਟ ਹੋਣਾ ਚਾਹੀਦਾ। ਠੀਕ ਹੈ। ਤਾਂ ਜਿਹੜੀ ਕੰਪਨੀ ਦੇ ਵਿੱਚ ਵੈਕੈਂਸੀਜ਼ ਆਈਆਂ ਨੇ ਜੀ, Waste Resource Management Private Limited ਹੈ। ਠੀਕ ਹੈ। ਵੈਕੈਂਸੀਜ਼ ਮੈਂ ਤੁਹਾਨੂੰ ਪਹਿਲਾਂ ਹੀ ਦੱਸੀਆਂ, Fitter ਦੀ, Electrician ਦੀ, Welder, Turner ਤੇ Operator ਦੀਆਂ ਵੈਕੈਂਸੀਜ਼ ਆ। ਟੋਟਲ 25 ਵੈਕੈਂਸੀਜ਼ ਹੈ। ITI ਜੇਕਰ ਤੁਹਾਡੀ ਕੀਤੀ ਹੋਈ ਹੈ, ਤੁਸੀਂ ਐਲੀਜੀਬਲ ਹੋ ਤਾਂ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਹੋ। ਹਾਂਜੀ, ਤਾਂ ITI ਵਾਲੇ ਵੀ ਅਪਲਾਈ ਕਰ ਸਕਦੇ ਇਹਦੇ ਵਿੱਚ। ਜੇਕਰ ਇਸ ਤੋਂ ਹਾਇਰ ਕੁਆਲੀਫਿਕੇਸ਼ਨ ਆ ਤੁਹਾਡੀ, ਠੀਕ ਹੈ, ਕੋਈ ਡਿਪਲੋਮਾ ਕੀਤਾ ਹੋਇਆ ਤੁਹਾਡੀ, ਬੀਟੈਕ ਵਗੈਰਾ ਕੀਤੀ ਹੈ, ਤਾਂ ਵੀ ਤੁਸੀਂ ਇਹਨਾਂ ਵੈਕੈਂਸੀਜ਼ ਨੂੰ ਅਪਲਾਈ ਕਰਨ ਦੇ ਲਈ ਐਲੀਜੀਬਲ ਹੋ। ਤੇ ਸੈਲਰੀ ਇਹਦੇ ਲਈ ਤੁਹਾਡੀ ਰਹੇਗੀ ਜੀ 15,000 ਤੋਂ 30,000 ਰੁਪਏ ਤੱਕ ਰਹੇਗੀ। ਠੀਕ ਹੈ। ਤੇ ਇਹਦੇ ਵਿੱਚ ਜਿਹੜੀ ਉਮਰ ਹੱਦ ਇਹਨਾਂ ਨੇ ਦੱਸੀ ਆ, 22 ਸਾਲ ਤੋਂ ਲੈ ਕੇ 35 ਸਾਲ ਤੱਕ ਦੇ ਜਿੰਨੇ ਵੀ ਕੈਂਡੀਡੇਟ ਆ, ਉਹ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਹੈ। ਠੀਕ ਹੈ। ਤੇ ਅਪਲਾਈ ਸਿਰਫ, ਠੀਕ ਹੈ, ਤੇ ਇਹਦੇ ਵਿੱਚ ਰਿਲੈਕਸੇਸ਼ਨ ਵੀ ਮਿਲੇਗੀ, ਮਤਲਬ ਐਸਸੀ ਕੈਟਾਗਰੀ ਲਈ 5 ਸਾਲ ਦੀ ਤੇ ਅਦਰ ਬੈਕਵਰਡ ਕਲਾਸਿਸ ਜਿਹੜੀ ਉਹਦੇ ਲਈ 3 ਸਾਲ ਦੀ ਰਿਲੈਕਸੇਸ਼ਨ ਹੈ ਜਿਹੜੀ ਉਹ ਤੁਹਾਡੇ ਲਈ ਰਹੇਗੀ।
SC 5।
ਤੇ ਇਹਨਾਂ ਵੈਕੈਂਸੀਜ਼ ਦੇ ਲਈ ਕੇਵਲ ਬੁਆਏਜ਼ ਹੀ ਅਪਲਾਈ ਕਰ ਸਕਦੇ ਨੇ, ਗਰਲਜ਼ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਨਹੀਂ ਕਰ ਸਕਦੀਆਂ। ਠੀਕ ਹੈ ਜੀ। District Bureau of Employment Enterprises। ਜੇਕਰ ਤੁਹਾਡਾ ਹੋਰ ਵੀ ਕੋਈ ਕੁਐਸਚਨ ਹੈ, ਕੋਈ ਡਾਊਟ ਹੈ, ਕਲੀਅਰ ਕਰਨਾ ਚਾਹੁੰਦੇ ਹੋ, ਤਾਂ ਇਹਨਾਂ ਦਾ ਨੰਬਰ ਦਿੱਤੇ ਹੋਏ ਜਿਨ੍ਹਾਂ ਨੰਬਰਾਂ ਤੇ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਠੀਕ ਹੈ। ਤਾਂ ਆਪਣੇ ਇਹ ਸੀ ਸਾਡਾ ਅੱਜ ਦਾ ਅਪਡੇਟ। ਤਾਂ ਹਰ ਇੱਕ ਲੇਟੈਸਟ ਅਪਡੇਟ, ਚਾਹੇ ਪ੍ਰਾਈਵੇਟ ਜੋਬ ਦਾ, ਚਾਹੇ ਗੌਰਮੈਂਟ ਜੋਬ ਦਾ, ਉਹ ਲੇਟੈਸਟ ਅਪਡੇਟ ਤਾਂ ਆਪਣੇ ਚੈਨਲ ਤੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਹੀ ਮਿਲਦਾ। ਤੇ ਇਹਦੇ ਨਾਲ ਪੰਜਾਬੀ ਦੇ ਹਰ ਇੱਕ ਪੇਪਰ ਦੀ ਤਿਆਰੀ, ਚਾਹੇ PTET ਹੋ ਗਿਆ, ਠੀਕ ਹੈ ਜੀ, CTET ਹੋ ਗਿਆ, ਠੀਕ ਹੈ, ਮਾਸਟਰ ਕੇਡਰ ਪੰਜਾਬੀ ਹੋ ਗਿਆ, ਮੈਰੀਟੋਰੀਅਸ, ਠੀਕ ਹੈ, ਤੇ DTS Punjabi level ਦਾ ਕੋਈ ਵੀ ਐਗਜ਼ਾਮ ਕਰ ਰਹੇ ਹੋ, ਖਾਸ ਕਰ ਮਾਸਟਰ ਕੇਡਰ ਦੀ ਤਿਆਰੀ ਆਪਣੇ ਚੈਨਲ ਤੇ ਬਹੁਤ ਵਧੀਆ ਢੰਗ ਦੇ ਨਾਲ ਕਰਵਾਈ ਜਾਂਦੀ ਹੈ। ਪਲੇਲਿਸਟ ਦਾ ਲਿੰਕ ਆ ਜਿਹੜਾ, ਉਹ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਏਗਾ, ਠੀਕ ਹੈ। ਜੇਕਰ ਤੁਹਾਨੂੰ ਇਹ ਨੋਟੀਫਿਕੇਸ਼ਨ ਚਾਹੀਦਾ, ਇਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲੇਗਾ, ਤਾਂ ਉਸ ਪਲੇਲਿਸਟ ਤੇ ਜਾ ਕੇ ਤੁਸੀਂ ਆਪਣੇ ਲੈਕਚਰ ਆ ਜਿਹੜੇ ਉਹ ਅਟੈਂਡ ਕਰ ਸਕਦੇ ਹੋ। ਸਾਰੀਆਂ ਕਲਾਸਿਸ ਬਹੁਤ ਵਧੀਆ ਢੰਗ ਦੇ ਨਾਲ ਤਿਆਰ ਕੀਤੀਆਂ ਹੋਈਆਂ ਨੇ। ਖੁਦ ਦੇ ਤਿਆਰ ਕੀਤੇ ਨੋਟਸਾਂ ਦੇ ਦੁਆਰਾ ਅਸੀਂ ਕਲਾਸ ਜਿਹੜੀ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ, ਠੀਕ ਹੈ ਜੀ। ਸੋ ਆਪਣੀ ਵੀਡੀਓਜ਼ ਨੂੰ ਅੱਗੇ ਵੀ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਜੁੜੋ। ਮਿਲਦੇ ਹਾਂ ਨੈਕਸਟ ਅਪਡੇਟ ਦੇ ਨਾਲ। Thank you.